सभी भाइयों को नमस्कार, स्वागत करते हैं हम Rajsandhu Farming में। सो दोस्तों, आज की जो वीडियो है हम बुल सुल्तान किंग आपको दिखाने जा रहे हैं। मोरा का दोस्तों सुपर हीरो है सुल्तान किंग। और सुल्तान किंग की क्या खासियत है और क्या इसका जो रिकॉर्ड है वो सर नरवैल सिंह से हम पूछेंगे। और जो जो विलेज पड़ता है दोस्तों, कच्चा पक्का विलेज पड़ता है पंजाब में और तहसील पट्टी और डिस्ट्रिक्ट जो तरन तारन लगता है दोस्तों। और मोरा का बहुत अच्छा बुल है, Sultan bull का जो बच्चा है दोस्तों, और इसका नाम जो सुल्तान किंग है। मदर रिकॉर्ड बहुत अच्छा है दोस्तों। सेकंड ब्यांत में दोस्तों 16 लीटर की मिल्किंग की चुवाई थी इसकी मदर की, और थर्ड 12 प्लस इसकी मदर की चुवाई थी। सरदार नरवैल सिंह जो बताते हैं इस वीडियो में फुल उन्होंने इसकी डिटेल बताई है, वो मैं सर से पूछ के आपके साथ ज़रूर शेयर करूंगा। सो बने रहिए वीडियो के साथ और अंत तक वीडियो को ज़रूर देख लें ताकि दोस्तों आपको फुल इसकी डिटेल पता लग जाए। और सीमन स्ट्रा भी इसके जो बिल्कुल रेडी है। सो पंजाब में कोई भी भाई सीमन स्ट्रा लेना चाहता हो तो सर नरवैल सिंह का मैं नंबर दोस्तों कर दूंगा और आप सर से संपर्क कर सकते हो किसी टाइम, और स्ट्रा लेने के बारे और बुल की और जानकारी के लिए आप बातचीत कर सकते हैं।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਚੈਨਲ ਤੇ ਜੁੜੇ ਨੇ, ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਆਈਕੋਨ ਨੂੰ ਜਿਹੜਾ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਦੋਸਤੋ ਇਦਾਂ ਦੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਇੱਕ ਹੋਰ ਜਿਹੜੀ ਵੀਡੀਓ ਆ ਬਹੁਤ ਅਹਿਮ ਆ, ਕਿਉਂਕਿ ਦੋਸਤੋ ਇੱਕ ਬਰੀਡਿੰਗ ਪਰਪਸ ਵਾਸਤੇ ਜਿਹੜੇ ਵੀਰ ਨੇ ਅੱਗੇ ਕਾਰੋਬਾਰ ਵਧਾਉਣਾ ਹੈ, ਉਹਦੇ ਲਈ ਖਾਸ ਤੌਰ ਤੇ ਜੋ ਦੋਸਤੋ ਮੁੱਖ ਹੈਗੀ ਵੀਡੀਓ। ਤੇ ਦੋਸਤੋ ਅੱਜ ਤੁਹਾਨੂੰ ਇੱਕ ਆਪਾਂ ਮੋਹਰਾ ਦੇ ਵਿੱਚ ਪਿਓਰ ਜਿਹੜਾ ਦੋਸਤੋ ਬਿਲਕੁਲ ਜਿਹੜਾ ਰਿਕਾਰਡਡ ਜਿਹੜਾ ਮਾਲੀ ਦਿਖਾਉਣ ਜਾ ਰਹੇ ਆ, ਬੁੱਲ ਦਿਖਾਉਣ ਜਾ ਰਹੇ ਆ। ਕੀ ਰਿਕਾਰਡ ਹੈਗਾ ਆਪਾਂ ਸਰ ਹੁਣਾਂ ਨਾਲ ਗੱਲਬਾਤ ਕਰਕੇ ਉਹ ਪੂਰਾ ਰਿਕਾਰਡ ਜਾਣ ਲਵਾਂਗੇ। ਏਰੀਆ ਜਿਹੜਾ ਦੋਸਤੋ ਪੈ ਜਾਂਦਾ ਤਕਰੀਬਨ ਜਿਹੜਾ ਦੋਸਤੋ ਏਰੀਆ ਹੈਗਾ ਕੱਚਾ ਪੱਕਾ ਪੈਂਦਾ। ਹਰੀਕੇ ਤੋਂ ਜਦੋਂ ਆਪਾਂ ਭਿੱਖੀਵਿੰਡ ਆਉਂਦੇ ਆ ਨਾ, ਬਿਲਕੁਲ ਰੋਡ ਦੇ ਉੱਪਰ ਬਾਠ ਫਾਰਮ ਦੋਸਤੋ ਸੁਲਤਾਨ ਕਿੰਗ ਜਿਹੜਾ ਆਪਾਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੁਲਤਾਨ ਕਿੰਗ ਦੀ ਕੀ ਡਿਟੇਲ ਹੈਗੀ ਆ, ਆਪਾਂ ਓਨਰ ਸਰਦਾਰ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ। ਤੇ ਹਾਂਜੀ ਵੀਰ ਜੀ, ਥੋੜ੍ਹਾ ਪਿੱਛੇ ਘੁਮਾ ਲਈਏ। ਇੱਕ ਐਕਸਟਰਾ ਆਰਡੀਨਰੀ ਜਿਹੜਾ ਦੋਸਤੋ ਹਾਈਟ ਲੈਂਥ ਦੀ ਐਕਸਟਰਾ ਆਰਡੀਨਰੀ ਜਿਹੜਾ ਬੁੱਲ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅੱਜ, ਤੇ ਪੂਰੀ ਡਿਟੇਲ ਆਪਾਂ ਸਰ ਉਹਨਾਂ ਦੇ ਕੋਲੋਂ ਲੈਂਦੇ ਹਾਂ ਕੀ ਇਸ ਦੀ ਜਾਣਕਾਰੀ ਹੈਗੀ ਹੈ।
ਸਭ ਤੋਂ ਪਹਿਲਾਂ ਸਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹਾਂਜੀ ਸਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਨਰਵੈਲ ਸਿੰਘ, ਸਾਨੂੰ ਦੁੱਲਾ ਸਿੰਘ, ਪਿੰਡ ਕੱਚਾ ਪੱਕਾ ਜੀ।
ਠੀਕ ਹੈ, ਪਿੰਡ ਕੱਚਾ ਪੱਕਾ ਜੀ।
ਹਾਂਜੀ।
ਤੇ ਸਰ ਇਹ ਸ਼ੌਂਕ ਕਦੋਂ ਦਾ ਆਪਾਂ ਨੂੰ ਪਿਆ ਹੈਗਾ ਜੀ?
ਸ਼ੌਂਕ ਵੀਰ ਜੀ ਆਪਾਂ ਡੰਗਰਾਂ ਦਾ ਪਹਿਲਾਂ ਹੀ ਪ੍ਰੇਮ ਬਹੁਤ ਆ, ਪਰ ਬਾਬੇ ਦੀ ਕਿਰਪਾ ਨਾਲ ਤੁਹਾਨੂੰ ਦੱਸਿਆ ਵੀ ਹਮੀ ਸਾਹ ਸੋ ਬਹੁਤ ਕਰੇ, ਤੁਸੀਂ ਵੇਖ ਹੀ ਲਿਆ।
ਹਾਂਜੀ, ਬਹੁਤ ਬਹੁਤ, ਹਾਂਜੀ, ਬਹੁਤ ਵਧੀਆ।
ਹਾਂਜੀ ਹਾਂਜੀ, ਸਫਾਈ ਉਹਨਾਂ ਸਾਡਾ ਰਿਕਾਰਡ ਆ, ਸਾਨੂੰ ਪਿਆਰ ਬੜਾ ਇਹਨਾਂ ਨਾਲ।
ਠੀਕ ਹੈ ਜੀ।
ਜਦੋਂ ਜੀ ਇਹ ਚਲੋ ਮਹੀਆਂ ਚੰਗੇ ਚੰਗੇ ਸਾਡੇ ਕੋਲ ਹੈਗੇ, ਬੱਚਾ ਬਾਹਰ ਜਾਣਾ ਸੀ, ਥੋੜ੍ਹੀਆਂ ਮਹੀਆਂ ਘਟਾਤੀਆਂ ਸੀ, ਉਦੋਂ ਆਪਣੇ ਘਰ ਦਾ ਹੀ ਮਾਲੀ ਪਾ ਲਿਆ ਵਾ।
ਠੀਕ ਹੈ ਜੀ। ਠੀਕ ਹੈ ਜੀ।
ਤੇ 13/9/18 ਦਾ ਜਨਮ ਆ। ਇਹਦੀ ਮਾਂ ਦਾ ਰਿਕਾਰਡ ਸੀ ਦੂਜੇ ਸੂਏ 16 ਦੁੱਧ, ਤੀਜੇ ਸੂਏ 18 ਦੁੱਧ ਕੱਢਿਆ ਪਲੱਸ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮਾਂ ਦੀ ਡੇਅਰੀ ਤੇ ਵੇਚਤੀ ਸੀ, ਉਹਨਾਂ ਹੀ ਲੈਣ ਗਿਆ ਤੇ ਉਹਨਾਂ ਹੀ ਤੋਕੜ ਗਾਂਹ ਕਿਸੇ ਨੂੰ ਦੇਤੀ ਆ, ਸਾਨੂੰ ਪਤਾ ਨਹੀਂ ਉਹਨਾਂ ਕਿਹਦੇ ਕੋਲੇ ਉਹ।
ਅੱਛਾ ਜੀ। ਅੱਛਾ, ਆਪਣੇ ਕੋਲ ਮਾਂ ਸੀ ਇਹਦੀ, ਹੈ ਨਾ?
ਹਾਂ, ਮਾਂ ਹੀ ਇਹ ਘਰ ਦਾ ਪਾਲਿਆ।
ਉਹਦੇ ਮਾਂ ਦੇ ਘਰ ਦਾ ਪਲਿਆ।
ਹਾਂਜੀ ਹਾਂਜੀ।
ਤੇ ਬੱਚਾ ਕਿਹੜੇ ਬੁੱਲ ਦਾ ਆ ਗਿਆ ਅੱਗੋਂ ਜੀ ਇਹ?
ਇਹ ਬੁੱਲ ਜੀ ਸੁਲਤਾਨ ਬੁੱਢੇ ਖੇੜੇ ਦਾ ਟੀਕਾ ਕਹਿ ਕੇ ਡਾਕਟਰ ਨੇ ਭਰਿਆ ਸੀ।
ਅੱਛਾ ਜੀ, ਸੁਲਤਾਨ ਦਾ, ਆਪਣਾ ਸੁਲਤਾਨ ਦਾ ਬੱਚਾ ਆ।
ਹਾਂ ਹਾਂ, ਸੁਲਤਾਨ ਦਾ ਬੱਚਾ ਹੈ।
ਤੇ ਇਹ ਸਰ ਉਮਰ ਇਹਦੀ ਤੁਸੀਂ ਕਿੰਨੀ ਦੱਸੀ ਹੈ ਜੀ?
3.5 ਸਾਲ।
3.5 ਸਾਲ ਦੋਸਤੋ ਉਮਰ ਹੈਗੀ ਆ।
ਹਾਂਜੀ ਹਾਂਜੀ, ਮੋਹ ਚੌਗਾ।
ਤੇ ਮੂੰਹੋਂ ਚੌਗਾ ਹੈ ਨਾ ਜੀ? ਠੀਕ ਆ। ਤੇ ਤਕਰੀਬਨ ਜੰਪ ਸਰ ਲਾਉਂਦਾ ਜਾਂ AI ਲਈ ਆਪਾਂ ਸਟਰਾ ਤਿਆਰ ਕੀਤੇ ਹੋਏ ਹਨ ਇੱਥੇ?
ਨਹੀਂ, ਜੰਪ ਨਹੀਂ ਲਵਾਈਦਾ ਜੀ, ਇਹ ਟੀਕੇ ਸਿਮੀ ਤਿਆਰ ਕਰਾਏ ਆ ਡਾਕਟਰ ਕਰਨਾਲ ਆ ਦਾ ਸੰਧੂ ਆ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ
ਅੱਛਾ ਜੀ, ਉਸ ਬੈਂਕ ਤੋਂ ਆਪਣੇ ਸੀਮਨ ਸਟਰਾ ਰੈਡੀ ਨੇ।
ਹਾਂ।
ਤੇ ਬਾਕੀ ਸਰ ਸੀਮਨ ਸਟਰਾ ਪਰ ਸੀਮਨ ਸਟਰਾ ਦੀ ਕੀ ਆਪਣਾ ਰੇਟ ਰੱਖਿਆ ਹੋਇਆ ਜੀ?
ਰੇਟ ਹੁਣ ਡਾਕਟਰਾਂ ਦੇ ਹਿਸਾਬ ਨਾਲ ਤੁਹਾਨੂੰ ਪਤਾ, ਜੋ ਆਪਾਂ ਜਦੋਂ ਸਿਮਟ ਕੰਪਨੀ ਨੂੰ ਦਿੰਦੇ ਆ, ਉਹਨਾਂ ਤੈਨੂੰ ਪਤਾ ਵੀ ਆਪਾਂ ਜੇ ਦਿੰਦੇ ਉਹਨਾਂ ਨੂੰ ਖਰਚਾ ਗਾਹ ਪੈ ਜਾਂਦਾ ਬਥੇਰਾ, ਤੁਹਾਨੂੰ ਪਤਾ ਪਿੰਡਾਂ 'ਚ ਦੇਣੇ ਪੈਂਦੇ ਆ।
ਹਾਂਜੀ, ਬਿਲਕੁਲ,
ਉਹ ਆਪਾਂ ਜਿਹੜਾ ਡਿਗਲੇ ਕਰਾਂਗੇ ਤੇ ਫਿਰ ਉਹ ਵਿਚਾਰੇ ਥੋੜ੍ਹਾ ਜਿਹਾ ਨਹੀਂ, ਆਪਾਂ ਡਿਗਲੇ ਨਹੀਂ ਕਰ ਸਕਦੇ।
ਡਿਕਲੇਅਰ ਨਹੀਂ ਕਰਨਾ ਗਾ।
ਹਾਂ, ਕਿਉਂਕਿ ਡਾਕਟਰ ਉਹ ਵਿਚਾਰੇ ਇਕੱਠੇ ਦਿਆਂਗੇ ਉਹਨਾਂ ਨੂੰ ਤੇ ਉਹ ਫਿਰ ਗਾਂਹ ਪਿੰਡਾਂ ਸਪਲਾਈ ਕਰਦੇ ਆ, ਉਹਨਾਂ ਖਰਚਾ ਪੈ ਜਾਂਦਾ, ਤੁਹਾਨੂੰ ਪਤਾ ਦੋ ਦੋ ਬੰਦੇ ਸਪਲਾਈ ਕਰਦੇ ਆ। ਹਾਂਜੀ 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 ਹਾਂ।
ਬਿਲਕੁਲ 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 ਬਿਲਕੁਲ। ਠੀਕ ਆ। ਸੋ ਦੋਸਤੋ ਬਾਕੀ ਇਹਦਾ ਸਰ ਮਿਲਕ ਮਦਰ ਦਾ ਕਿੰਨਾ ਦੱਸਿਆ ਸੀ ਆਪਣੇ ਕੋਲ ਰਹੀ ਆ?
ਇਹਦਾ ਭਾਜੀ ਆਪਣਾ ਦੂਜੇ ਸੂਏ 16 ਦੁੱਧ ਦੱਸਿਆ ਸੀ ਤੇ ਤੀਜੇ ਸੂਏ ਕੱਢਿਆ 18 ਦੁੱਧ ਪਲੱਸ।
ਠੀਕ ਹੈ ਜੀ, ਠੀਕ ਹੈ। ਤੇ ਸਰ ਇਸ ਤੋਂ ਇਲਾਵਾ ਪਾਰਟੀਸਪੇਟ ਸੁਲਤਾਨ ਕਿੰਗ ਨੇ ਕੀਤਾ ਜੀ ਕਿਤੇ?
ਹਾਂਜੀ, ਅਸੀਂ ਜਗਰਾਉਂ ਵੀ ਲੈ ਗਏ ਹਾਂ ਜੀ, ਤੇ ਚੰਗਾ ਪੋਸ਼ਣ ਵਧੀਆ ਰਿਹਾ।
ਠੀਕ ਹੈ ਜੀ।
ਚਲੋ ਅਸੀਂ ਨਵੇਂ ਬੰਦੇ ਹਾਂ, ਕੋਈ ਨਹੀਂ ਮਹਾਰਾਜ।
ਅੱਛਾ ਜੀ। PDFA 'ਤੇ ਆਪਾਂ PDFA 2021 ਪਾਰਟੀਸਪੇਟ ਕੀਤਾ ਜੀ।
ਆ ਇੱਕੋ ਮੇਲਾ ਵੇਖਿਆ ਜੀ, ਜਿਉਂ ਗਿਆ ਜਿਉਂ ਜੰਮਿਆ ਏ।
ਠੀਕ ਹੈ, ਠੀਕ ਆ।
ਹਾਂਜੀ,
ਸੋ ਦੋਸਤੋ ਮੈਂ ਜ਼ਿਕਰ ਕਰ ਦਿੱਤਾ ਵੀ ਐਕਸਟਰਾ ਆਰਡੀਨਰੀ ਹੈ ਦੋਸਤੋ, ਤੁਸੀਂ ਕੱਚਾ ਪੱਕਾ ਪਿੰਡ ਹੈਗਾ।
ਹਾਈਟ ਇਹਦੀ ਬਹੁਤ ਜ਼ਿਆਦੀ ਹੈ, ਹਾਈਟ ਦੀ 6 ਫੁੱਟ ਦੇ ਲਾਗੇ ਛਾਗੇ ਆ, ਲੰਬਾਈ ਦੇ 10 ਦੇ ਲਾਗੇ ਛਾਗੇ ਚੱਲਿਆ, ਬਹੁਤ ਕਰਮ ਵਾਲਾ, ਧੀਰਾ ਧੀਰਾ ਬਹੁਤ ਆ।
ਬਿਲਕੁਲ ਬਿਲਕੁਲ ਠੰਡਾ ਮਾਲੀ, ਬਿਲਕੁਲ ਜੀ।
ਹਾਂ, ਠੰਡਾ ਬੰਦ।
ਹਾਂਜੀ।
ਹਾਂਜੀ,
ਸੋ ਦੋਸਤੋ ਬਰੀਡ ਪਰਪਸ ਦੇ ਉੱਪਰ ਮੈਂ ਵਾਰ-ਵਾਰ ਕਹਿ ਰਿਹਾ ਵੀ ਪੱਟੀ ਏਰੀਆ, ਭਿੱਖੀਵਿੰਡ ਏਰੀਆ, ਖਾਲੜਾ, ਬਲਟੋਹਾ, ਬਰਨਾਲਾ, ਘਰਿਆਲਾ ਦੋਸਤੋ ਬਿਲਕੁਲ ਨਾਲ ਲੱਗਦੇ ਪਿੰਡ ਨੇ। ਤੁਸੀਂ ਬਰੀਡ ਪਰਪਸ ਵਾਸਤੇ ਮਾਲੀ ਵਰਤ ਸਕਦੇ ਹੋ, ਬੁੱਲ ਵਰਤ ਸਕਦੇ ਹੋ, ਸੀਮਨ ਸਟਰਾ ਬਿਲਕੁਲ ਰੈਡੀ ਹਨ। ਤੇ ਇੱਕ ਸਰ ਆਪਣੇ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਆਪਣੇ ਵੀਰਾਂ ਨੂੰ ਜ਼ਰੂਰ ਦਈਏ ਜੀ।
94644727।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸੀ ਸਰ ਹੁਣਾਂ ਦੇ ਕੋਲ ਸੁਲਤਾਨ ਕਿੰਗ।
ਬੁੱਲ ਬਹੁਤ ਵਧੀਆ ਐਕਸਟਰਾ ਆਰਡੀਨਰੀ ਹੈ ਦੋਸਤੋ। ਤੁਸੀਂ ਆਓ ਵੇਖੋ ਤੇ ਰਿਕਾਰਡ ਆਪਾਂ ਜਿੰਨਾ ਸੀਗਾ ਸਰ ਦੇ ਕੋਲ ਆਪਾਂ ਪੁੱਛ ਕੇ ਦੱਸ ਦਿੱਤਾ। ਤੇ ਤਕਰੀਬਨ ਸਰ ਕੋਈ ਅੱਜ ਤੱਕ ਬੱਚੇ ਆਏ ਇਹਦੇ?
ਨਹੀਂ ਅਜੇ ਜੀ, ਅਜੇ ਆਪਾਂ 1 ਤਰੀਕ ਤੋਂ ਸਿਮਨ ਤਿਆਰ ਕੀਤੇ ਆ, ਪਹਿਲਾਂ ਕਿਸੇ ਮੈਂਹ ਦੇ ਕ੍ਰੋਸ ਨਹੀਂ ਕਰਾਇਆ।
ਠੀਕ ਹੈ, ਨਾਲੇ ਏਜ ਦੇ ਅਕੋਰਡਿੰਗ ਹਜੇ ਬਲਕਿ ਤਿਆਰ ਹੀ ਕਰਵਾਏ ਸੀ ਮੈਂ।
ਹਾਂਜੀ ਹਾਂਜੀ, ਨਾਲ 3.5 ਸਾਲ ਬੱਚਾ ਹੀ ਹੈ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਤੇ 12 ਕੁਇੰਟਲ ਦਾ ਵਜਨ ਹੋ ਗਿਆ।
12 ਕੁਇੰਟਲ ਦੋਸਤੋ ਵਜਨ ਹੈਗਾ ਤੇ ਬਿਲਕੁਲ ਸੀਮਨ ਸਟਰਾ ਰੈਡੀ ਨੇ, ਤੁਸੀਂ ਜ਼ਰੂਰ ਅਪਲਾਈ ਕਰ ਸਕਦੇ ਹੋ ਆਪਣੇ ਪਸ਼ੂਆਂ ਦੇ ਉੱਪਰ।
ਹਾਂ
ਤੇ ਅੱਛਾ, ਤੇ ਬਾਕੀ ਸਰ ਇਹਦੀ ਜਿਹੜੀ ਮਦਰ ਸੀਗੀ ਉਹ ਵੀ ਆਪਣੇ ਘਰ ਦੀ ਜੰਪਲ ਰਹੀ ਹੈ ਜੀ?
ਹਾਂਜੀ, ਨਹੀਂ ਘਰ ਦੀ, ਆਪਣੇ ਘਰ ਦੀ ਜੀ ਉਹ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ ਪਾਰਟੀਸਪੇਟ ਤਕਰੀਬਨ PDF ਦੇ ਵਿੱਚ ਜਗਰਾਵਾਂ ਦੇ ਵਿੱਚ ਕੀਤਾ ਸੀਗਾ ਇਸ ਮਾਲੀ ਨੇ। ਤੁਸੀਂ ਜਿਹੜਾ ਬਿਲਕੁਲ ਸਟਰਕਚਰ ਵੇਖੋ ਬਾਡੀ ਦਾ, ਬਹੁਤ ਵਧੀਆ ਚੰਗਾ ਸਟਰਕਚਰ ਆ, ਬਰੀਕ ਜਿਹੜੀ ਬਿਲਕੁਲ ਚਮੜੀ ਹੈਗੀ ਆ ਮਾਲੀ ਦੀ, ਪੂਛ ਜਿਹੜੀ ਲੈਂਥ ਆ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ। ਠੀਕ ਆ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।